ਇਹ ਜਿੱਤ ਸੌਖੀ ਨਹੀਂ ਸੀ ਸੇਵਕਾ, ਇਹ ਕੰਮ ਬੜਾ ਔਖਾ ਸੀ ਸੇਵਕਾ। ਹਾਂਜੀ ਮਾਲਕੋ, ਬਈ ਸਾਊਥ ਅਫਰੀਕਾ ਦਾ ICC trophy ਦੇ ਫਾਈਨਲ ਜਿੱਤਣਾ ਇਹ ਬੜਾ ਵਿਰਲਾ ਹੁੰਦਾ ਹੈ। ਉਹ ਕਿਤੇ 1998 ਦੀ ਚੈਂਪੀਅਨਸ ਟਰਾਫੀ ਦਾ ਫਾਈਨਲ ਜਿੱਤੇ ਸੀ, ਕਿੰਨੇ ਸਾਲ ਹੋ ਗਏ। ਹੁਣ ਤੁਸੀਂ WTC ਦਾ ਫਾਈਨਲ ਜਿੱਤੇ ਹੋ। ਮੈਨੂੰ ਪਤਾ ਇੰਡੀਆ ਨਹੀਂ ਖੇਡ ਰਿਹਾ, ਪਰ ਮੈਂ ਇਹ ਵੀ ਜਾਣਦਾ ਕਿ ਸਾਨੂੰ ਦੋ ਕਾਰਨਾਂ ਤੋਂ ਬੜੀ ਖੁਸ਼ੀ ਹੋਈ ਹੋਊਗੀ ਉਹਨਾਂ ਦੇ ਜਿੱਤ ਦੀ। ਇੱਕ ਤਾਂ ਵੈਸੇ ਹੀ ਜਦੋਂ ਆਸਟ੍ਰੇਲੀਆ ਨੂੰ ਕੋਈ ਹਰਾ ਦਿੰਦਾ ਹੈ, ਸਾਨੂੰ ਅੰਦਰੋਂ ਸਾਡਾ ਮਨ ਉੱਡੂ ਉੱਡੂ ਕਰਦਾ ਹੈ। ਦੂਜਾ ਕਾਰਨ ਇਹ ਹੈ, ਮੇਨ ਕਾਰਨ ਇਹ ਹੈ ਕਿ ਆਪਣੇ ਨਾਲ ਇੱਕ ਵੱਖਰੀ ਸਾਂਝ ਹੈ ਸਾਊਥ ਅਫਰੀਕਾ ਵਾਲਿਆਂ ਦੀ। ਇੱਕ ਤਾਂ ਆਪਣੇ ਮਹਾਤਮਾ ਗਾਂਧੀ ਜੀ ਸਭ ਤੋਂ ਪਹਿਲੇ ਸਾਊਥ ਅਫਰੀਕਾ ਗਏ ਸੀ, ਉੱਥੇ ਉਹਨਾਂ ਨੇ ਅੰਦੋਲਨ ਸ਼ੁਰੂ ਕੀਤੇ ਸੀ, ਉੱਥੇ ਬਹੁਤ ਉਹਨਾਂ ਦਾ ਰੁਤਬਾ ਹੈਗਾ ਹੈ। ਫਿਰ ਨੈਲਸਨ ਮੰਡੇਲਾ ਸਾਹਿਬ ਉੱਥੇ ਆ ਗਏ, ਦੋਵਾਂ ਦੇ ਨਾਮ ਤੇ ਟਰੋਫੀਆਂ ਵੀ ਖੇਡੀਆਂ ਗਈਆਂ, ਹੈ ਨਾ? ਇੱਕ ਡੂੰਘੀ ਸਾਂਝ ਹੈਗੀ ਹੈ। ਵੈਸੇ ਵੀ ਸਾਊਥ ਅਫਰੀਕਾ ਨੂੰ 21 ਸਾਲਾਂ ਦੇ ਲਈ ਬੈਨ ਕਰਤਾ ਗਿਆ ਸੀ ਕਿ ਤੁਸੀਂ ਰੰਗ ਭੇਦ ਕਰਦੇ ਹੋ, ਤੁਹਾਨੂੰ ਨਹੀਂ ਕ੍ਰਿਕਟ ਖੇਡਣ ਦਿੰਦੇ। ਫਿਰ ਜਦੋਂ 21 ਸਾਲਾਂ ਬਾਅਦ ਇਹਨਾਂ ਦੀ ਵਾਪਸੀ ਹੋਈ, 1970 ਤੋਂ ਬਾਅਦ 1991 ਜਦੋਂ ਇਹ ਕ੍ਰਿਕਟ ਵਿੱਚ ਵਾਪਸ ਆਏ, ਸਭ ਤੋਂ ਪਹਿਲੇ ਇਹਨਾਂ ਨੇ ਇੰਡੀਆ ਦਾ ਦੌਰਾ ਕੀਤਾ ਸੀ, ਕਲਕੱਤੇ ਵਿੱਚ ਟੈਸਟ ਮੈਚ ਖੇਡਿਆ ਸੀ, ਫਿਰ ਇੰਡੀਆ ਨੂੰ ਆਪਣੇ ਉੱਥੇ ਸੱਦਿਆ ਸੀ। ਤਾਂ ਸਾਡੀ ਇੱਕ ਸਾਂਝ ਹੈਗੀ ਹੈ। ਬਾਕੀ ਸਾਂਝ ਇਹ ਹੈ ਕਿ ਸਾਡੇ ਇੱਕ ਦੋ ਝੋਟੇ ਭਾਈ ਖੇਡਦੇ ਆ, ਸਾਡੇ ਮਾਰਕੋ ਯੈਂਸਨ, ਉਹ ਕਗੀਸੋ ਰਬਾਡਾ, ਮੁੰਡਾ ਦਿਲ ਦਾ ਨਹੀਂ ਮਾੜਾ, ਉਹਨੇ ਵੀ ਨੌ ਵਿਕਟਾਂ ਲਈਆਂ, ਮਾਰਕਰਮ ਨੇ ਸੈਂਕੜਾ ਮਾਰਿਆ ਹੈਗਾ। ਕੁਝ ਖਿਡਾਰੀਆਂ ਨਾਲ ਤਾਂ ਪੰਜਾਬੀਆਂ ਦੀ ਸਾਂਝ ਹੈ, ਰਬਾਡਾ ਕਰਕੇ, ਕੁਝ ਆਪਣੇ IPL ਕਰਕੇ ਸਾਂਝ ਹੈ। ਬਾਕੀ ਮੁਬਾਰਕਾਂ, ਮੁਬਾਰਕਾਂ, ਮੁਬਾਰਕਾਂ ਦਿਓ ਥੱਲੇ ਸਾਊਥ ਅਫਰੀਕਾ ਨੂੰ।